ਲਾਈਵ ਹੋਣ। Faridkot ਸ਼ਹਿਰ ਤੇ 2024 ਸਾਲ ਲਗਭਗ ਮੁਸ਼ਕਲਾਂ ਵਾਲਾ ਹੀ ਰਿਹਾ ਤੇ 25 ਦਾ ਹੁਣ ਸ਼ੁਰੂਆਤ ਵੀ ਮੁਸ਼ਕਲਾਂ ਵਾਲਾ ਹੀ ਹੈ।
ਬਹੁਤ ਔਖਾ ਜੀ, ਲੋਕ ਭੀੜੀਆਂ ਗਲੀਆਂ ਕੋਈ ਨਹੀਂ, ਖੁੱਲੀਆਂ ਗਲੀਆਂ ਵੀ ਨਹੀਂ ਹੈਗੀਆਂ, ਬਹੁਤ ਔਖੀ ਟ੍ਰੈਫਿਕ ਜਾਣੀ।
ਇੱਧਰ ਨੂੰ ਜਾ ਰਹੇ ਜਿਹੜੇ ਅੱਗੇ ਆਉਂਦਾ ਹੋਵੇ।
ਵਾਪਸ ਆ ਰਹੇ ਆ।
ਪਹਿਲਾਂ ਹੀ ਇੱਧਰੋਂ ਹੀ ਟੱਪੇ ਸੀ, ਪਹਿਲਾਂ ਚੱਲਦਾ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary। Faridkot ਦੀ ਹੁਣ ਆਹ ਸੜਕ ਬੰਦ ਕਰ ਦਿੱਤੀ ਗਈ ਹੈ। ਕਾਰਨ ਆ ਜਿਹੜੀ ਆ ਨਹਿਰਾਂ ਦਾ ਕੰਕਰੀਟੀਕਰਨ ਹੋਣਾ। ਤੇ ਤੁਸੀਂ ਦੇਖ ਰਹੇ ਹੋ ਸਾਹਮਣੇ ਨਹਿਰ ਦੇ ਦੂਸਰੇ ਪਾਸੇ ਪਟੜੀ ਬਣਾਈ ਜਾ ਰਹੀ ਹੈ ਨਵੀਂ, ਜਿਹਦੇ ਤੇ ਜੇਸੀਬੀ ਚੱਲਣੀ ਆ ਤੇ ਲੋਕ ਆ ਜਿਹੜੇ ਉਹ ਇਹ ਸੜਕ ਨੂੰ ਆਸ ਨੂੰ ਬੰਦ ਕਰਦੇ। ਇਹ ਸੜਕ ਤੁਹਾਨੂੰ ਦਿਖਾਉਣ ਲੱਗੇ ਆ, ਇਹ ਹੈਗੀ ਆ ਚਹਿਲ ਰੋਡ ਵਾਲੀ, ਜਿਹੜਾ ਚਹਿਲ ਰੋਡ ਵਾਲਾ ਪੁਲ ਆ, ਜਿਹੜਾ ਚਹਿਲ ਰੋਡ ਨੂੰ ਪੁਲ ਜਾਂਦਾ, ਇਹ Faridkot ਵਾਲੇ ਪਾਸਿਓਂ ਆ ਰਹੀ ਆ ਤੇ ਇਹ ਆ ਦੇਖੋ ਬੰਦ ਕਰ ਦਿੱਤੀ ਗਈ ਆ ਲਾ ਕੇ ਬੋਰਡ, ਤੇ ਆ ਅੱਗੇ ਦਰਖਤ ਪੱਟ ਕੇ ਸੁੱਟ ਦਿੱਤੇ ਗਏ ਆ। ਇਹ ਪੂਰੀ ਤਰ੍ਹਾਂ ਸੜਕ ਬੰਦ ਕਰ ਦਿੱਤੀ। ਇਹ ਸਾਹਮਣੇ ਅੱਗੋਂ ਜਿਹੜਾ ਤਲਵੰਡੀ ਵਾਲਾ ਪੁਲ ਆ, ਉਧਰ ਦੀ ਆਉਂਦੇ ਸੀ ਲੋਕ, ਜਿਹੜਾ ਵੱਡਾ ਮੇਨ ਪੁਲ ਆ, ਓਵਰ ਬ੍ਰਿਜ ਆ, ਉਹਦੇ ਤੋਂ ਦੀ ਜਿੰਨਾ ਟ੍ਰੈਫਿਕ ਆਉਂਦਾ ਸੀ ਉਹ ਸਾਰਾ ਇੱਧਰ ਦੀ ਮੁੜ ਕੇ ਆ ਕੇ ਤੇ ਇੱਧਰ Faridkot ਵਾਲੇ ਪਾਸੇ ਨੂੰ ਮੁੜ ਜਾਂਦਾ ਸੀ। ਤੇ ਹੁਣ ਲੋਕ ਗ੍ਰੀਨ ਐਵਨਿਊ ਦੀਆਂ ਗਲੀਆਂ ਦੇ ਵਿੱਚ ਉਲਝੇ ਰਹਿੰਦੇ ਆ। ਸ਼ਹਿਰ ਤੇ 2024 ਸਾਲ ਲਗਭਗ ਮੁਸ਼ਕਲਾਂ ਵਾਲਾ ਹੀ ਰਿਹਾ ਤੇ 25 ਦਾ ਹੁਣ ਸ਼ੁਰੂਆਤ ਵੀ ਮੁਸ਼ਕਲਾਂ ਵਾਲਾ ਹੀ ਹੈ, ਕਿਉਂਕਿ ਪਹਿਲਾਂ ਇਹ ਤਲਵੰਡੀ ਵਾਲਾ ਪੁਲ ਸੀ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀ, ਇਹ ਰਸਤਾ ਬੰਦ ਰਿਹਾ ਕਾਫੀ ਦੇਰ, ਹਲੇ ਵੀ ਬੰਦ ਆ। ਫਿਰ ਇਸ ਤੋਂ ਬਾਅਦ ਕੋਟਕਪੂਰੇ ਰੋਡ ਵਾਲਾ ਕੁਛ ਸਮਾਂ ਬੰਦ ਕੀਤਾ ਗਿਆ, ਖੋਲ੍ਹ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਰਸਤਾ ਖੋਲ੍ਹ ਦਿੱਤਾ, ਕਦੇ ਸੀਵਰੇਜ ਨਾਲ ਸੜਕ ਪੱਟੀ ਗਈ, ਕਦੇ ਕਿਸੇ ਕਾਰਨ, ਯਾਨੀ ਇਸ ਪੂਰਾ ਸਾਲ ਆ ਜਿਹੜਾ ਉਹ 24 ਦਾ ਸਾਲ ਪੂਰਾ ਟ੍ਰੈਫਿਕ ਦਾ ਮੁਸ਼ਕਲ ਰਹੀ ਆ। ਤੇ ਹੁਣ 25 ਦੀ ਸ਼ੁਰੂਆਤ ਦੇ ਵਿੱਚ ਫਿਰ ਮੁਸ਼ਕਲਾਂ ਸ਼ੁਰੂ ਹੋ ਗਈਆਂ। ਹੁਣ ਨਹਿਰ ਦਾ ਕੰਕਰੀਟੀਕਰਨ ਸ਼ੁਰੂ ਹੋ ਗਿਆ ਤੇ ਹੁਣ ਇਸ ਕਰਕੇ ਇਹ ਸੜਕਾਂ ਬੰਦ ਕੀਤੀਆਂ ਜਾ ਰਹੀਆਂ। ਐਲਾਨ ਹੋ ਗਿਆ ਕਿ ਇੱਕ ਮਹੀਨੇ ਲਈ ਫਿਲਹਾਲ ਇਹ ਬੰਦ ਕੀਤੀਆਂ ਗਈਆਂ, ਪਰ ਜੇ ਕੰਮ ਅੱਗੇ ਵੱਧਦਾ ਤਾਂ ਇਹ ਜ਼ਿਆਦਾ ਲੰਬਾ ਚੱਲ ਸਕਦਾ। ਦੇਖ ਸਕਦੇ ਹੋ ਲੋਕ ਆਉਂਦੇ ਆ ਤੇ ਮੁੜ ਰਹੇ ਆ, ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਬੰਦ ਆ। ਉਧਰੋਂ ਔਖੇ ਹੋ ਕੇ ਲੰਘੇ ਆਉਂਦੇ ਆ, ਇੱਥੇ ਆ ਕੇ ਫਿਰ ਜਦੋਂ ਫੇਰ ਵੇਖਦੇ ਆ ਕਿ ਪੂਰੀ ਤਰ੍ਹਾਂ ਬੰਦ ਆ ਤੇ ਉੱਥੋਂ ਮੁੜ ਜਾਂਦੇ ਆ। ਉਹ ਜੇਸੀਬੀ ਮਸ਼ੀਨ ਦੇ ਨਾਲ ਇਹਨੂੰ ਬੰਦ ਕਰਕੇ ਸੜਕ ਨੂੰ ਇਹ ਸਾਰਾ ਹਿੱਸਾ ਸਾਫ਼ ਕੀਤਾ ਜਾ ਰਿਹਾ ਤੇ ਇਸ ਤੋਂ ਬਾਅਦ ਇਹਦਾ ਕੰਕਰੀਟੀਕਰਨ ਹੋਣਾ। ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਜਿਹੜਾ ਰਸਤਾ ਬਣਾਇਆ ਗਿਆ, ਜੇਸੀਬੀ ਉਹਦੇ ਉੱਤੇ ਅੱਗੇ ਅੱਗੇ ਚੱਲਦੀ ਆ। ਲੋਕਾਂ ਨੂੰ ਨਹੀਂ ਪਤਾ, ਉਹ ਆਉਂਦੇ ਆ ਤੇ ਫਿਰ ਵਾਪਸ ਜਾ ਰਹੇ ਆ, ਮੁਸ਼ਕਲ ਆ ਰਹੀ। ਉਹ ਸਾਹਮਣੇ ਵੀ ਲੋਕ ਆ ਰਹੇ ਆ, ਉਹ ਇੱਥੋਂ ਬੰਦ ਆ, ਇੱਥੋਂ ਮੁੜਨਗੇ ਤੇ ਜਾਂ ਫਿਰ ਉੱਥੋਂ ਗ੍ਰੀਨ ਐਵਨਿਊ ਵੱਲ ਪਾਸੇ ਨੂੰ ਮੁੜ ਕੇ ਗਲੀਆਂ ਦੇ ਵਿੱਚ ਰੁਲਣਗੇ। ਇਹ ਜਿਹੜਾ ਪਾਸਾ ਸੀਗਾ ਇਹ ਬੜਾ ਸ਼ਾਨਦਾਰ ਇਹ ਗ੍ਰੀਨ ਐਵਨਿਊ ਵਾਲਿਆਂ ਨੇ ਬਣਾਇਆ ਹੋਇਆ ਸੀ, ਦਰਖਤ ਲਾਏ ਸੀ, ਇੱਕ ਪਾਸੇ ਰੇਲਿੰਗ ਲਾਈ ਸੀ ਤੇ ਸੜਕ ਦੇ ਬੜੇ, ਤਾਂ ਕਿ ਇੱਧਰਲੇ ਪਾਸਿਓਂ ਨਹਿਰ ਵਾਲੇ ਪਾਸਿਓਂ ਲੋਕ ਬਚ ਸਕਣ। ਇਹ ਵੀ ਪੂਰੀ ਤਰ੍ਹਾਂ ਹੁਣ ਪੱਟੀ ਜਾਣੀ ਆ, ਪੱਟਣੀ ਸ਼ੁਰੂ ਕੀਤੀ ਹੋਈ ਆ। ਤੁਸੀਂ ਦੇਖ ਸਕਦੇ ਹੋ ਇਹਦੀ ਸਫਾਈ ਸ਼ੁਰੂ ਹੋ ਗਈ ਆ, ਅੱਗੋਂ ਵੀ ਬੰਦ ਕੀਤਾ ਹੋਇਆ ਇਸ ਰਸਤੇ ਨੂੰ।
ਦੇਖਣ ਵਾਲੀ ਗੱਲ ਹੈ ਵੀ ਉਹ ਪੁਲ ਚੱਲ ਪੈਂਦਾ, ਮਗਰੋਂ ਨਹਿਰ ਬਣਾ ਲੈਂਦੇ ਆ, ਕੀ ਲੋਕਾਂ ਦਾ ਰਹਿਣਾ ਸੌਖਾ? ਮਤਲਬ ਲਾਂਘਾ ਬੰਦ ਹੋ ਜਾਣਾ ਜੀ। ਟ੍ਰੈਫਿਕ ਸਾਰੀ ਜਾਮ ਆ, ਜਵਾਕਾਂ ਨੇ ਸਕੂਲਾਂ ਨੂੰ ਵੀ ਜਾਣਾ, ਉਹਨਾਂ ਨੂੰ ਵੀ ਮੁਸ਼ਕਲ, ਸਾਰਾ ਕੋਈ ਮੁਸ਼ਕਲ ਹੀ ਮੁਸ਼ਕਲ ਆ।
ਹੁਣ ਇਹ ਲੋਕ ਗ੍ਰੀਨ ਐਵਨਿਊ ਵਾਲੀਆਂ ਗਲੀਆਂ ਵਿੱਚ ਪਤਾ ਲੱਗ ਜਾਂਦਾ ਲੰਘਣਾ ਸੌਖਾ?
ਬਹੁਤ ਔਖਾ ਜੀ, ਲੋਕ ਭੀੜੀਆਂ ਗਲੀਆਂ, ਕੋਈ ਨਹੀਂ ਖੁੱਲੀਆਂ ਗਲੀਆਂ ਵੀ ਨਹੀਂ ਹੈਗੀਆਂ ਇਹ। ਬਹੁਤ ਔਖੀ ਟ੍ਰੈਫਿਕ ਜਾਣੀ।
ਕਿੰਨੀਆਂ ਥਾਵਾਂ ਤੋਂ
ਗਏ ਉਸ ਤੋਂ ਬੰਦ ਹੋ ਗਿਆ।
ਕਿੱਥੋਂ ਕਿੱਥੋਂ ਬੰਦ ਕੀਤਾ ਹੋਇਆ ਇਹਨਾਂ ਨੇ?
ਬਸ ਆ ਇੱਥੇ ਆਪ ਬਸ।
ਤਾਂ ਉਹ ਗਾੜੀ ਵੀ ਬੰਦ ਕੀਤਾ ਪਿਆ, ਨਹੀਂ ਲੱਗਦਾ।
ਨਹੀਂ ਲੰਘਦਾ।
ਜਿੱਧਰੋਂ ਮੋੜ ਮੁੜੀ ਤੇ ਨਾ ਆਪਾਂ ਇੱਧਰ ਨੂੰ, ਉਹ ਵੀ ਬੰਦ ਆ ਗਾੜੀ।
ਤੇ ਫਿਰ ਲੋਕ ਕਿੱਧਰ ਨੂੰ ਜਾ ਰਹੇ ਜਿਹੜੇ ਅੱਗੇ ਆਉਂਦਾ ਹੋਵੇ?
ਲੋਕ ਵਾਪਸ ਆ ਰਹੇ ਆ ਇੱਥੋਂ।
ਵਾਪਸ ਆ ਪਹਿਲਾਂ ਹੀ ਇੱਧਰੋਂ ਹੀ ਟੱਪੇ ਸੀ, ਪਹਿਲਾਂ ਚੱਲਦਾ ਸੀ। ਤਾਂ ਹੀ ਅਸੀਂ ਤਾਂ ਹੀ ਇੱਧਰ ਵੜੇ ਸੀ।
ਇਹ ਹੁਣੇ ਹੀ ਬੰਦ ਕੀਤਾ?
ਇਹ ਸੜਕ ਬੰਦ ਹੋਣ ਕਰਕੇ ਲੋਕ ਬਹੁਤ ਉਲਝ ਰਹੇ ਆ। ਇਹ ਪਹਿਲਾਂ ਸੜਕ ਲੋਕਾਂ ਦਾ ਪ੍ਰਬੰਧ ਕਰਨਾ ਚਾਹੀਦਾ ਸੀਗਾ।
ਫਿਰ ਗ੍ਰੀਨ ਐਵਨਿਊ 'ਚ ਵੀ ਲੋਕ ਉਲਝੇ ਰਹੇ ਜਿਹਦੇ ਕਰਕੇ ਗਲੀਆਂ।
ਹਾਂਜੀ, ਬਹੁਤ ਪਰੇਸ਼ਾਨ ਹੋ ਰਹੇ ਆ।
ਫਰੀਦ।